ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV, ਮੈਂ ਹਾਂ ਗੁਰਮੀਤ ਸਿੰਘ ਰਾਜਾ। ਇਸ ਵੇਲੇ ਦੀ ਬ੍ਰੇਕਿੰਗ ਨਿਊਜ਼ ਨਿਕਲ ਕੇ ਸਾਹਮਣੇ ਆਂਦੀ ਪਈ ਹੈਗੀ ਆ ਤੇ ਅੰਮ੍ਰਿਤਪਾਲ ਸਿੰਘ ਜਿਹੜੇ ਹੈਗੇ ਨੇ, ਉਹ ਸਹੁੰ ਚੁੱਕ ਸਕਦੇ ਹੈਗੇ ਨੇ। ਜੀ ਹਾਂ, ਪੰਜਾਬ ਦੇ ਵਿੱਚ ਤਕਰੀਬਨ ਸਾਰੇ ਜਿਹੜੇ ਐਮਪੀ ਹੈਗੇ ਨੇ, ਅੱਜ ਉਹ ਸਹੁੰ ਚੁੱਕ ਸਮਾਰੋਹ ਜਿਹੜਾ ਰੱਖਿਆ ਗਿਆ ਹੈਗਾ ਆ, ਲੇਕਿਨ ਉਸ ਲਿਸਟ ਵਿੱਚ ਅੰਮ੍ਰਿਤਪਾਲ ਸਿੰਘ ਦਾ ਵੀ ਨਾਮ ਜਿਹੜਾ ਹੈਗਾ ਆ, ਉਹ ਆ ਗਿਆ ਚੁੱਕਾ ਆ। ਲੇਕਿਨ ਕਿਵੇਂ ਸਹੁੰ ਚੁੱਕਣਗੇ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੇਗਾ। ਲੇਕਿਨ ਫਿਲਹਾਲ ਜਿਹੜੀ ਤਾਜ਼ੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਪਈਆਂ ਹੈਗੀਆਂ ਕਿ 18ਵਾਂ ਸੈਸ਼ਨ ਜਿਹੜਾ ਹੈਗਾ ਲੋਕ ਸਭਾ ਦਾ ਚੱਲਣ ਜਾ ਰਿਹਾ ਹੈਗਾ, ਜਿਹਦੇ ਵਿੱਚ ਜਿਹੜੇ ਐਮਪੀ ਰਹਿ ਚੁੱਕੇ ਹੈਗੇ ਸੀ, ਉਹ ਸਹੁੰ ਚੁੱਕਣਗੇ, ਜਿਨ੍ਹਾਂ ਵਿੱਚੋਂ ਪੰਜਾਬ ਦੇ ਜਿੰਨੇ ਵੀ ਐਮਪੀ ਹੈਗੇ ਸੀ, ਸਾਰੇ ਉਹ ਸਹੁੰ ਚੁੱਕ ਰਹੇ ਹੈਗੇ ਨੇ ਕਿ ਅੰਮ੍ਰਿਤਪਾਲ ਸਿੰਘ ਵੀ ਉਹਨਾਂ ਦੇ ਵਿੱਚ ਸਹੁੰ ਚੁੱਕ ਸਕਦੇ ਨੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅਸਾਮ ਦੇ ਉੱਥੇ ਬੰਦ ਹੈਗੇ ਨੇ ਔਰ ਐਨਐਸਏ ਦੇ ਤਹਿਤ ਉਹ ਜੇਲ੍ਹ ਦੇ ਵਿੱਚ ਹੈਗੇ ਨੇ। ਹੁਣ ਕਿਵੇਂ ਸਹੁੰ ਚੁੱਕਣਗੇ, ਇਹ ਤਾਂ ਇੱਕ ਸਸਪੈਂਸ ਹੈਗਾ ਆ, ਜਾਂ ਚੁੱਕਣਗੇ ਜਾਂ ਨਹੀਂ ਚੁੱਕਣਗੇ, ਇਹ ਤਾਂ ਇੱਕ ਵੱਡਾ ਸਸਪੈਂਸ ਹੈਗਾ। ਲੇਕਿਨ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਉੱਤੇ ਜਿਹੜੀ ਹੈਗੀ ਆ, ਉਹ ਇੱਕ ਪੋਸਟ ਜਿਹੜੀ ਹੈਗੀ ਵਾਇਰਲ ਕਾਫੀ ਹੁੰਦੀ ਪਈ, ਜਿਹਦੇ ਵਿੱਚ ਇਹ ਦੱਸਿਆ ਜਾ ਰਿਹਾ ਹੈਗਾ ਆ ਕਿ ਜਿਹੜੀ ਲਿਸਟ ਜਾਰੀ ਹੋਈ ਪਈ ਹੈਗੀ ਆ ਕਿ ਪੰਜਾਬ ਦੇ ਸਾਰੇ ਐਮਪੀ ਜਿਹੜੇ ਸਹੁੰ ਚੁੱਕਣਗੇ, ਉਹਨਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਦਾ ਨਾਮ ਜਿਹੜਾ ਹੈਗਾ ਆ, ਉਹ ਹੈਗਾ ਆ। ਹੁਣ ਦੇਖਣਾ ਹੈਗਾ ਕਿ ਕਿਵੇਂ ਉਹ ਜਿਹੜੇ ਹੈਗੇ ਆ, ਉੱਥੇ ਵੀਡੀਓਗ੍ਰਾਫੀ ਰਾਹੀਂ ਉਹਨਾਂ ਦੀ ਸਹੁੰ ਚੁਕਾਈ ਜਾਂਦੀ ਹੈ ਕਿ ਜਾਂ ਉਹਨਾਂ ਨੂੰ ਜੇਲ੍ਹ ਚੋਂ ਬਾਹਰ ਕੱਢਿਆ ਜਾਂਦਾ ਹੈ। ਇਹ ਤਾਂ ਇੱਕ ਵੱਡਾ ਸਸਪੈਂਸ ਹੈਗਾ, ਜੋ ਕਿ ਕੁਝ ਸਮੇਂ ਦੇ ਵਿੱਚ ਹੀ ਉਹ ਸਸਪੈਂਸ ਜਿਹੜਾ ਹੈਗਾ ਆ, ਉਹ ਨਿਕਲ ਜਾਵੇਗਾ। ਲੇਕਿਨ ਫਿਲਹਾਲ ਤੁਹਾਨੂੰ ਤਾਜ਼ੀਆਂ ਤਸਵੀਰਾਂ ਦੱਸਦੇ ਪਏ ਹੈਗੇ ਆ ਤੇ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਹੈਗੇ ਨੇ, ਉਹ ਐਮਪੀ ਦੀ ਸਹੁੰ ਜਿਹੜੇ ਹੈਗੇ ਉਹ ਚੁੱਕ ਸਕਦੇ ਨੇ।
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV, ਮੈਂ ਹਾਂ ਗੁਰਮੀਤ ਸਿੰਘ ਰਾਜਾ। ਪਤਨੀ ਨੇ ਘਰ ਵਾਲੇ ਨੂੰ ਕਿਹਾ, 5 ਰੁਪਏ ਦੇ ਕੁਰਕੁਰੇ ਲਿਆ ਦੇ, ਲੇਕਿਨ ਘਰ ਵਾਲੇ ਨੇ ਨਹੀਂ ਲਿਆ ਕੇ ਦਿੱਤੇ ਕੁਰਕੁਰੇ। ਮਾਮਲਾ ਗਿਆ ਭਖ, ਮਾਹੌਲ ਹੋ ਗਿਆ ਗਰਮ, ਸੱਦਣੀ ਪੈ ਗਈ ਪੁਲਿਸ।
ਫਿਰ ਹੋਇਆ ਵੱਡਾ ਹੰਗਾਮਾ। ਜੀ ਹਾਂ, ਪੰਜਾਬ ਦਾ ਮਾਮਲਾ ਤਾਂ ਨਹੀਂ, ਆਪਣੇ ਦੇਸ਼ ਦਾ ਮਾਮਲਾ ਹੀ ਹੈਗਾ। ਬੀਤੇ ਦਿਨੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੁੰਦੀ ਪਈ ਸੀ, ਜਿਹਦੇ ਵਿੱਚ ਪੁਲਿਸ ਅਧਿਕਾਰੀ ਵੀ ਕਹਿੰਦੇ ਪਏ ਨੇਗੇ ਕਿ ਇਹਦਾ ਕਾਰਨ ਇਹ ਹੈਗਾ ਸੀ ਤੇ ਪਤਨੀ ਨੇ ਪਤੀ ਨੂੰ ਆਖਿਆ ਕਿ ਤੂੰ ਮੈਨੂੰ 5 ਰੁਪਏ ਦੇ ਕੁਰਕੁਰੇ ਲੈ ਕੇ ਦੇ ਦੇ, ਲੇਕਿਨ ਕੁਰਕੁਰੇ ਉਸ ਪਤੀ ਨੇ ਨਹੀਂ ਲੈ ਕੇ ਦਿੱਤੇ। ਉਸ ਤੋਂ ਬਾਅਦ ਪਤਨੀ ਨੇ ਹੰਗਾਮਾ ਕੀਤਾ, ਲੜਾਈ ਝਗੜਾ ਕੀਤਾ ਔਰ ਪੂਰਾ ਕੋਹਰਾਮ ਜਿਹੜਾ ਹੈਗਾ ਗਦਰ ਮਚਾਇਆ। ਔਰ ਗਦਰ ਵੀ ਇੰਨਾ ਜ਼ਿਆਦਾ ਮਚਾਇਆ ਗਿਆ ਤੇ ਉੱਥੇ ਪੁਲਿਸ ਸੱਦਣੀ ਪੈ ਗਈ, ਜਿਸ ਤੋਂ ਬਾਅਦ ਪੁਲਿਸ ਨੇ ਵਿੱਚ ਹੀ ਆ ਕੇ ਇੰਟਰਫੇਅਰ ਕਰਕੇ ਮਾਮਲੇ ਨੂੰ ਸ਼ਾਂਤ ਤਾਂ ਕਰਵਾ ਦਿੱਤਾ ਗਿਆ। ਲੇਕਿਨ ਕਿਤੇ ਨਾ ਕਿਤੇ ਤੁਹਾਡੇ ਲੋਕਾਂ ਨੂੰ, ਦੁਨੀਆ ਨੂੰ ਇੱਕ ਸੇਧ ਜ਼ਰੂਰ ਦੇ ਦਿੱਤੀ ਕਿ ਤੁਸੀਂ ਜੇ ਤੁਹਾਡੇ ਘਰਾਂ ਦੇ ਵਿੱਚ ਵੀ ਇਸ ਤਰ੍ਹਾਂ ਹੁੰਦਾ ਆ ਜਾਂ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਭਰਾਵਾ ਥੋੜਾ ਸੰਭਲ ਜਾਇਓ, ਕਿਉਂਕਿ ਇਹ ਵੀਡੀਓ ਕਿਤੇ ਹਾਸੇ ਹੋਣੀ ਵੀ ਹੈਗੀ ਆ, ਲੋਕਾਂ ਨੂੰ ਹਸਾਉਣ ਵਾਲੀ ਵੀ ਹੈਗੀ ਆ ਕਿ ਨਾਲ ਦੇ ਨਾਲ ਲੋਕਾਂ ਨੂੰ ਸੇਧ ਦੇਣ ਵਾਲੀ, ਸਮਝਾਉਣ ਵਾਲੀ ਵੀ ਹੈਗੀ ਆ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਜਰੂਰ ਕਮੈਂਟ ਕਰਿਓ, ਸ਼ੇਅਰ ਤਾਂ ਕਰ ਦਿਓ, ਨਾਲ ਦੇ ਨਾਲ ਆਪਣੇ ਸੁਝਾਅ ਜਿਹੜੇ ਜਰੂਰ ਸਾਨੂੰ ਦਿਓ।
डॉक्टर सतीश खिरवार, परिवार परामर्श काउंसलर।
आज ये किस तरीके का मामला आया है?
आज आगरा में अजीब प्रकार का केस आया। थाना शाहगंज की लड़की थी और थाना सदर का लड़का था। 2023 में शादी हुई थी। लड़की का कहना ये था कि सर ये मुझे मारपीट करते हैं। लड़के का सिर्फ सिंपल कहना ये था कि सर 5 रुपए के कुरकुरे के लेके और झगड़ा किया और वो जो कुरकुरा नहीं दिलवाया तो ये अपने मायके चली गई।
तो मतलब पत्नी जो है वो कुरकुरे खाने की
तो पत्नी को मैंने सर एक कुरकुरा नहीं दिलवाया, उसी पे झगड़ा कर दिया इसने। तो मैंने उस पत्नी को समझाया कि कुरकुरे को लेके झगड़ा करती हो फिर अपने मायके चली जाती हो, ये अच्छी बात है? कि नहीं सर, क्या नाम, ये मेरे से मारपीट कर रहे थे तो मैं इसलिए चली गई थी सर। अब मैं इसको लेके नहीं है सर, ये मेरे को कुछ खर्चे के लिए भी पैसा नहीं देते हैं और कहते हैं कि मैं खर्च खुद ही चलाऊंगा, तुम्हें पैसा नहीं दूंगा।
तो लड़की को कुरकुरे खाने कितना पसंद है?
तो लड़की को ज़्यादातर कुरकुरा खाना पसंद था और लड़के का कहना ये था कि सर 5 रुपये का कुरकुरा था और उसी पे इसने झगड़ा कर दिया, पूरे घर में झगड़ा कर दिया और अपने मायके चली गई। तो डेट दे दी है, दोनों को समझा दिया है, हो सकता है अगली डेट पे इन दोनों का राजीनामा हो जाए।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV, ਮੈਂ ਹਾਂ ਗੁਰਮੀਤ ਸਿੰਘ ਰਾਜਾ। ਇੰਸਟਾਗ੍ਰਾਮ ਚਲਾਉਣ ਵਾਲਿਓ, ਆ ਵੀਡੀਓ ਦੇਖ ਲਓ, ਅਗਰ ਨਹੀਂ ਦੇਖੋਗੇ ਕਿ ਤੁਹਾਨੂੰ ਸ਼ਾਇਦ ਪਛਤਾਉਣਾ ਪਵੇਗਾ, ਕਿਉਂਕਿ ਇੱਕ ਲਾਈਕ ਇੰਨਾ ਮਹਿੰਗਾ ਪੈ ਗਿਆ, ਇਸ ਪਰਿਵਾਰ ਨੇ ਸੋਚਿਆ ਹੀ ਨਹੀਂ ਸੀ। ਜੀ ਹਾਂ, ਸੋਸ਼ਲ ਮੀਡੀਆ ਅੱਜਕੱਲ੍ਹ ਹਰ ਕੋਈ ਚਲਾਉਂਦਾ ਗਾ, ਹਰ ਕੋਈ ਬੰਦਾ 10 ਘੰਟੇ, 12 ਘੰਟੇ, ਇੱਥੋਂ ਤੱਕ ਕਿ 16-16 ਘੰਟੇ ਆਪਣੇ ਮੋਬਾਈਲ ਨੂੰ ਦੇ ਰਿਹਾ ਹੈਗਾ ਆ, ਲਗਾਤਾਰ ਰੀਲਾਂ ਦੇਖ ਰਿਹਾ ਹੈਗਾ ਫੇਸਬੁੱਕ ਤੇ, YouTube ਤੇ, ਇੰਸਟਾਗ੍ਰਾਮ ਤੇ, ਹੋਰ ਪਤਾ ਨਹੀਂ ਕਿਹੜੀ ਕਿਹੜੀ ਸਾਈਡਾਂ ਦੇਖਦਾ ਹੈਗਾ ਆ। ਲੇਕਿਨ ਇੱਕ ਇਹ ਪਰਿਵਾਰ ਸੀ ਜਿਹਨੂੰ ਇੰਸਟਾਗ੍ਰਾਮ ਉੱਤੇ ਇੱਕ ਵੱਡੀਆਂ ਆਫਰਾਂ ਆਈਆਂ, ਵੈਬਸਾਈਟ ਦਿਖਾ ਰਹੀ ਕਿਸੇ ਨੇ, ਉਹਨਾਂ ਨੇ ਕਿਹਾ ਲਾਈਕ ਕਰੋ, ਲਾਈਕ ਕਰਕੇ ਉਹਨਾਂ ਨੇ ਕਿਹਾ ਤੁਹਾਨੂੰ ਇੰਨਾ ਵੱਡਾ ਲਾਲਚ ਦੇ ਦਿੱਤਾ ਉਹਨਾਂ ਪੈਸੇ ਕਮਾਉਣ ਦਾ, ਤੁਸੀਂ ਇਸ ਤਰ੍ਹਾਂ ਕਰੋ ਤੁਹਾਡੇ ਪੈਸੇ ਵੱਧ ਜਾਣਗੇ, ਤੁਹਾਨੂੰ ਇੰਨੀ ਕਮਾਈ ਹੋ ਜਾਵੇਗੀ। ਇਹ ਪਰਿਵਾਰ ਨੇ ਉਹਤੇ ਲਾਈਕ ਕਰਤਾ, ਤੇ ਉਸ ਤੋਂ ਬਾਅਦ ਕੀ ਬਣਿਆ ਕਿ ਲੱਖਾਂ ਰੁਪਏ ਨਹੀਂ, ਕਰੋੜਾਂ ਰੁਪਏ ਉੱਡ ਗਏ। ਮਿੰਟਾਂ ਸਕਿੰਟਾਂ ਦੇ ਵਿੱਚ ਕੜਾਚ ਕੜਾਚ ਕਰਦੇ ਮੈਸੇਜ ਆ ਗਏ ਤੇ ਪਰਿਵਾਰ ਦੇ ਉੱਡ ਗਏ ਹੋਸ਼। ਮਾਮਲਾ ਪਹੁੰਚ ਗਿਆ ਥਾਣੇ ਤੇ ਕੀ ਕਹਿ ਰਹੇ ਨੇ ਪੁਲਿਸ ਦੇ ਵੱਡੇ ਅਧਿਕਾਰੀ, ਤੁਸੀਂ ਆਪ ਹੀ ਸੁਣ ਲਓ ਤੇ ਤੁਹਾਨੂੰ ਵੀ ਲੱਗ ਜਾਏਗਾ ਪਤਾ ਕਿ ਜੇਕਰ ਤੁਸੀਂ ਵੀ ਕਰਦੇ ਹੋ ਇੰਜ ਤਾਂ ਸੰਭਲ ਜ਼ਰੂਰ ਜਾਇਓ, ਨਹੀਂ ਤਾਂ ਮੁੜ ਕੇ ਸਿਰ ਹੱਥ ਵਿੱਚ ਪਛਤਾਉਣਾ ਤੇ ਜਾਂ ਫਿਰ ਰੋਣਾ ਹੀ ਪੱਲੇ।
ਕੰਪਲੇਂਟ ਆਈ ਸੀ, ਰਿਸ਼ਪਾਲ ਸਿੰਘ ਹੈ, ਉਹਨਾਂ ਨੇ ਪਹਿਲੇ ਇੰਸਟਾਗ੍ਰਾਮ ਤੇ ਦੇਖਿਆ ਵੀ ਜਿਹੜੀਆਂ ਕੰਪਨੀਆਂ ਆਨਲਾਈਨ ਹੈਗੀਆਂ ਵੀ ਇੰਨਾ ਪੈਸਾ ਜਮ੍ਹਾਂ ਕਰਾਓ, ਇੰਨਾ ਪ੍ਰੋਫਿਟ ਦਾਂਗੇ। ਇਹਨਾਂ ਨੇ ਦੋ ਅਕਾਊਂਟ ਹੈ, ਹਾਰਵੈਸਟ ਤੇ ਕੋਟਕ ਮਹਿੰਦਰਾ 'ਚ, ਇਹਨਾਂ ਨੇ ਇੱਕ 'ਚ 5, ਇੱਕ 7 ਲੱਖ ਜਮ੍ਹਾਂ ਕਰਾਇਆ। ਇਹਨਾਂ ਨੂੰ ਮਹੀਨੇ ਕੁ ਬਾਅਦ 8-10 ਲੱਖ ਰੁਪਇਆ ਆ ਗਿਆ। ਇਹਨਾਂ ਨੇ ਕਰਦੇ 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 ਫਿਰ ਉਹ WhatsApp group 'ਚ ਚਲੇ ਗਏ। ਕਰਦੇ ਕਰਦੇ ਇਹਨਾਂ ਨੇ 4 ਕਰੋੜ ਰੁਪਇਆ ਜਮ੍ਹਾਂ ਕਰਾਤਾ। ਉਹ ਕੰਪਨੀਆਂ ਸਾਰੀਆਂ ਫਰਾਡ ਨਿਕਲੀਆਂ, ਉਹ ਭੱਜ ਗਈਆਂ।
ਇਸ ਮਾਮਲੇ 'ਚ ਕੀ ਮਾਮਲਾ ਦਰਜ ਕਰ ਲਿਆ ਗਿਆ?
ਹਾਂ, FIR register ਕਰ ਲਈ ਹੈ, ਹੁਣ ਦੇਖਦੇ ਹਾਂ ਉਹਨਾਂ ਨੂੰ। ਅਸੀਂ ਜਨਤਾ ਨੂੰ ਇਹ ਅਪੀਲ ਕਰਾਂਗੇ ਵੀ ਜਿਹੜੇ ਵੀ ਆਨਲਾਈਨ ਹੈ ਜਾਂ ਕੁਛ ਹੈ, ਬਹੁਤ ਫਰਾਡ ਵਧੇ ਹੋਏ ਆ, ਉਹਨੂੰ ਵੈਰੀਫਾਈ ਕਰਕੇ ਤਾਂ ਹੀ ਇਨਵੈਸਟਮੈਂਟ ਕਰਨ, ਪ੍ਰੋਪਰ ਇਨਵੈਸਟ ਕਰਨ, ਆਪ ਕੋਸ਼ਿਸ਼ ਕਰਨ ਕਿਸੇ ਬੈਂਕਾਂ 'ਚ ਜਾਂ ਕੋਈ ਰਜਿਸਟਰਡ ਕੰਪਨੀ ਹੈ ਉਹਨਾਂ 'ਚ ਇਨਵੈਸਟ ਕਰਨ, ਆਨਲਾਈਨ ਇਨਵੈਸਟਮੈਂਟ ਨਾ ਕਰਨ।
ਤੇ ਸਰ, ਕਿੰਨੀ ਠੱਗੀ ਹੈ, ਕਿੰਨੇ ਕਰੋੜ ਦੀ ਹੈ ਜੀ?
ਇਹ ਕਰੀਬ 4 ਕਰੋੜ 35 ਲੱਖ ਦੀ ਠੱਗੀ ਵੱਜੀ ਉਹਨਾਂ ਨੂੰ।
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That is 510-943-8037.